ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਹੁਣ ਇਹ ਵੀਡੀਓ ਦੇਖ ਰਹੇ ਹੋ, ਇਹਦਾ ਮਤਲਬ ਤੁਸੀਂ ਮੇਰੀਆਂ ਤੇ ਮੇਰੀ ਮਦਰ ਦੀਆਂ ਗੱਲਾਂ ਬਾਤਾਂ ਜ਼ਰੂਰ ਸੁਣੀਆਂ। ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗੱਲਾਂ ਬਾਤਾਂ ਕਿੱਦਾਂ ਲੱਗੀਆਂ। ਐਦਾਂ ਦੀਆਂ ਹੋਰ ਪੁਰਾਣੀਆਂ ਪੁਰਾਣੀਆਂ ਗੱਲਾਂ ਲੈ ਕੇ ਅਸੀਂ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਸਾਹਮਣੇ, ਪਰ ਪਲੀਜ਼ ਪਹਿਲਾਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਇਹ ਵੀਡੀਓ, ਸਾਡੀਆਂ ਇਹ ਗੱਲਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। Thank you so much.
ਹਾਂ ਗੁੱਡੋ ਭਾਈ, ਮੈਨੂੰ ਦੱਸਿਓ, ਜਦੋਂ ਤੁਸੀਂ ਫਸਟ ਟਾਈਮ ਬਾਹਰ ਗਏ ਸੀਗੇ, ਤੁਸੀਂ ਕਿਹੜੀ ਕੰਟਰੀ 'ਚ ਗਏ ਸੀਗੇ ਤੇ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਜਿਵੇਂ ਉੱਥੇ ਪਲੇਨ ਵਗੈਰਾ ਦੇਖੇ ਏਅਰਪੋਰਟ ਤੇ?
ਹਾਂ ਪੁੱਤ। ਫੀਲ ਮੈਨੂੰ ਏਦਾਂ ਹੋਇਆ, ਪਤਾ ਕੀ ਹੈ ਕਿ ਉਹ ਕਦੇ ਇੱਥੇ ਨੇੜੇ ਨੇੜੇ ਫਿਰਦੇ ਹੁੰਦੇ ਸੀ ਪਹਿਲਾਂ ਪਹਿਲਾਂ ਪ੍ਰੋਗਰਾਮ ਕਰਨ ਹੈਂ, ਤੇ ਜਦੋਂ ਇੱਕਦਮ ਸਾਨੂੰ ਇੰਡੀਆ ਤੋਂ ਬਾਹਰ ਜਾਣਾ ਪਿਆ ਤੇ ਮੈਂ ਕਿਉਂ ਘਬਰਾਈ, ਮੈਂ ਕਿਹਾ ਹਾਏ ਉੱਥੇ ਪਤਾ ਨਹੀਂ ਸਾਨੂੰ ਰੱਖ ਹੀ ਨਾ ਲੈਣ ਹੈਂ।
ਹੂੰ ਹੂੰ ਹੂੰ।
ਤੇ ਪਹਿਲਾਂ ਅਸੀਂ ਨਾ ਇੱਥੋਂ ਫਲਾਈਟ ਲਿੱਤੀ। ਸਾਡਾ ਜਿਹੜਾ ਪ੍ਰਮੋਟਰ ਸੀ ਨਾ, ਹੈ ਐਕਚੁਅਲੀ ਉਹ ਸੀਗਾ ਇੰਗਲੈਂਡ ਦਾ।
ਅੱਛਾ ਜੀ।
ਤੇ ਮੈਨੂੰ ਨਾ ਉਹ ਲੈ ਕੇ ਗਏ ਸਾਨੂੰ, ਅਸੀਂ ਸਾਰੀ ਪਾਰਟੀ ਸੀ, ਪੰਜ ਛੇ ਜਣੇ ਸੀ, ਤੇ ਡੈਡੀ ਵੀ ਨਾਲ ਸੀ ਮੇਰੇ।
ਹੂੰ ਹੂੰ ਹੂੰ।
ਤੇ ਉਹ ਸਾਨੂੰ ਪਹਿਲਾਂ ਤਾਂ ਥਾਈਲੈਂਡ ਲੈ ਗਿਆ।
ਅੱਛਾ।
ਥਾਈਲੈਂਡ, ਮਲੇਸ਼ੀਆ, ਪੈਨਾਂਗ, ਫਿਰ ਸਿੰਗਾਪੁਰ। ਫਿਰ ਅਸੀਂ ਉਦੋਂ ਫਲਾਈਟ ਪਕੜੀ। ਆਏ ਮੈਂ ਕਿਹਾ ਇੰਨੇ 3-4 ਮਹੀਨੇ ਲੱਗ ਗਏ ਸਾਨੂੰ, 4 ਮਹੀਨੇ। ਫਿਰ ਫਲਾਈਟ ਪਕੜੀ ਇੰਗਲੈਂਡ ਦੀ।
ਨਹੀਂ, ਇੰਨਾ ਲੰਮਾ ਟਾਈਮ ਹੁੰਦਾ ਸੀਗਾ ਪਹੁੰਚਣ ਵਾਸਤੇ? ਇੰਨਾ ਟਾਈਮ ਲੱਗ ਜਾਂਦਾ ਸੀ?
ਨਹੀਂ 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 ਨਹੀਂ, ਸਾਨੂੰ ਅਸੀਂ ਇੱਕ ਮਹੀਨਾ ਰਹੇ ਥਾਈਲੈਂਡ।
ਅੱਛਾ।
ਨਹੀਂ, ਥਾਈਲੈਂਡ ਅਸੀਂ 20-25 ਦਿਨ, 20 ਕੁ ਦਿਨ ਰਹੇ। ਫਿਰ ਅਸੀਂ ਪੈਨਾਂਗ ਸੀ, ਸਾਡੇ ਦੋ ਤਿੰਨ ਸ਼ੋਅ।
ਓਕੇ ਓਕੇ, ਪੂਰਾ ਟੂਰ ਸੀ ਇੱਕ ਹਿਸਾਬ ਦਾ।
ਹਾਂ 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 ਹਾਂ।
ਅੱਛਾ।
ਤੇ ਉਹ ਉੱਥੋਂ ਫਿਰ ਪਿਨਾਂਗ, ਉਹਨੂੰ ਪਤਾ ਨਹੀਂ ਮਲੇਸ਼ੀਆ ਕਹਿੰਦੇ ਆ ਹੈਂ, ਉਹ ਪਿਨਾਂਗ ਵੱਡਾ ਸ਼ਹਿਰ ਸੀ ਉੱਥੋਂ ਦਾ, ਮਲੇਸ਼ੀਆ। ਫਿਰ ਥਾਈਲੈਂਡ ਤੋਂ ਮਲੇਸ਼ੀਆ, ਮਲੇਸ਼ੀਆ ਤੋਂ ਸਿੰਗਾਪੁਰ, ਇੱਦਾਂ ਕਰਦੇ ਕਰਦੇ ਤਾਂ 3, 3, 3.5 ਮਹੀਨੇ ਲੱਗ ਗਏ।
ਓਕੇ। ਅੱਛਾ।
ਹਾਂ, ਲੋਕੀ ਜਿਹੜੇ ਵੀ ਸਾਡਾ ਪ੍ਰੋਗਰਾਮ ਦੇਖਦੇ ਸੀ ਨਾ, ਮੈਂ ਆਪਣੇ ਬੜਾ ਧਾਰਮਿਕ ਪ੍ਰੋਗਰਾਮ ਕੀਤਾ ਉੱਥੇ ਥਾਈਲੈਂਡ 'ਚ। ਗੁਰਦੁਆਰਾ ਸੀ ਬਹੁਤ ਵੱਡਾ ਗੁਰੂ ਘਰ।
ਹੂੰ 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 ਹੂੰ।
ਤੇ ਉੱਥੇ ਨਾ ਮੈਂ ਉਦੋਂ ਸੀਗੀ 15 ਕੁ ਸਾਲ ਦੀ, ਸਕਿਨੀ ਪਤਲੀ ਜਿਹੀ ਹੁੰਦੀ ਸੀਗੀ।
ਅੱਛਾ।
ਤੇ ਮੈਂ ਨਾ ਉੱਥੇ ਸ਼ਬਦ ਗਾਏ ਨਾ ਜਦੋਂ ਗੁਰਦੁਆਰੇ। ਪਹਿਲਾਂ ਅਸੀਂ ਸਰਾਂ 'ਚ ਰਹੇ ਜਾ ਕੇ ਉੱਥੇ ਗੁਰਦੁਆਰੇ ਦੀ।
ਅੱਛਾ, ਹੋਟਲ ਵਗੈਰਾ ਨਹੀਂ ਸੀ?
ਨਾ ਨਾ, ਹੋਟਲ ਉਹ ਪ੍ਰਮੋਟਰ ਹੀ ਇੱਦਾਂ ਦਾ ਸੀ, ਉਹ ਸਾਨੂੰ ਨਾ ਕਹਿੰਦਾ ਆਪਾਂ ਗੁਰੂ ਘਰ ਰਹਿੰਦੇ ਹਾਂ। ਉਹ ਫਿਰ ਉੱਥੇ ਚੰਗਾ ਸੀ, ਗੁਰੂ ਘਰ ਬਹੁਤ ਸੋਹਣਾ ਬਣਿਆ ਹੋਇਆ ਸੀ। ਮਹਾਰਾਜ ਦੇ ਹਰੇਕ ਜਗ੍ਹਾ ਹੀ ਉਹਨਾਂ ਦੀ ਸੋਹਣੀ ਹੈ। ਸੋ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਤੇ ਉੱਥੇ ਅਸੀਂ ਰਹੇ, ਉਹ ਮੈਨੂੰ ਇੰਨੇ ਪੈਸੇ ਹੋ ਗਏ, ਮੇਰਾ ਮੂੰਹ ਹੀ ਨਾ ਦਿਖੇ।
ਅੱਛਾ।
ਹਾਂ, ਮੇਰਾ ਇੱਦਾਂ ਇੰਨਾ ਬੈਠ ਕੇ ਗਾਇਆ ਮੈਂ, ਇੰਨੇ ਸਾਰੇ ਪੈਸੇ ਹੋ ਗਏ, ਮੈਂ ਪਹਿਲੀ ਵਾਰੀ ਇੰਨੇ ਦੇਖੇ। ਇਹ ਤਾਂ ਪਤਾ ਨਹੀਂ ਸੀ ਵੀ ਉਹ ਕਰੰਸੀ ਕਿੰਨੀ ਸੀ ਕਿੰਨੀ ਨਹੀਂ ਵੀ, ਮਤਲਬ ਉੱਥੋਂ ਦੀ ਛੋਟੀ ਕਰੰਸੀ ਹੁੰਦੀ ਸੀ।
ਹਾਂ, ਨੌਲੇਜ ਨਹੀਂ ਸੀ ਨਾ ਉਦੋਂ ਇੰਨੀ, ਹੁਣ ਤਾਂ ਹਾਂ।
ਨਾ ਨਾ, ਕੁਛ ਨਹੀਂ, ਮੈਨੂੰ ਤਾਂ ਇੱਥੇ ਪੈਸਿਆਂ ਦੀ ਨਹੀਂ ਸੀ ਨੌਲੇਜ।
ਹਾਂ, ਹੁਣ ਤਾਂ ਬੱਚੇ ਬੱਚੇ ਨੂੰ ਪਤਾ ਹੈ ਕਿੰਨੇ ਕਰੰਸੀ ਦਾ ਕੀ ਹੈ।
ਬੱਚੇ ਤਾਂ ਅੱਜ ਕੱਲ੍ਹ ਸਾਡੇ, ਮੈਨੂੰ ਹੁਣ ਤੱਕ ਨਹੀਂ ਆ ਵੀਡੀਓ ਵੀਡੀਓ ਪਤਾ ਲੱਗਦੀ, ਬੱਚੇ ਅੱਜ ਕੱਲ੍ਹ ਬਣਾ ਲੈਂਦੇ।
ਹਾਂ।
ਸੋ ਬਹੁਤ ਫਿਰ ਉੱਥੋਂ ਸੀਗਾ, ਫਿਰ ਉੱਥੋਂ ਫਲਾਈਟ ਪਕੜੀ ਅਤੇ ਅਸੀਂ ਚਲੇ ਗਏ ਇੰਗਲੈਂਡ।
ਅੱਛਾ।
ਇੰਗਲੈਂਡ ਸਾਡਾ ਜਿਹੜਾ ਪਹਿਲਾ ਸ਼ੋਅ ਲੱਗਿਆ ਨਾ, ਕਹਿੰਦੇ ਇੱਥੇ ਨਾ ਉਹ ਜਗਜੀਤ ਸਿੰਘ ਹੋਰੀ ਆਏ, ਚਿੱਤਰਾ ਸੈਨ, ਚਿੱਤਰਾ, ਜਗਜੀਤ ਚਿੱਤਰਾ, ਦੋਨੋਂ ਹਸਬੈਂਡ ਵਾਈਫ ਸੀ। ਅਤੇ ਉਹਨਾਂ ਦਾ ਉਸ ਟਾਈਮ ਉਹਨਾਂ ਦੀ ਬਹੁਤ ਚੜ੍ਹਾਈ ਸੀ ਅਤੇ ਉਹਨਾਂ ਦਾ ਹਾਲ ਨਾ ਭਰ ਗਿਆ।
ਹੂੰ ਹੂੰ।
ਔਰ ਉਹ ਤੂੰ ਮੰਨਣਾ ਨਹੀਂ ਕਮਲ, ਉਹ ਜਿਹੜਾ ਹਾਲ ਸੀ ਨਾ, ਜਦੋਂ ਅਸੀਂ ਗਏ ਉਹ ਭਰ ਗਿਆ ਹਾਲ।
ਅੱਛਾ। ਅੱਛਾ।
ਪਤਾ ਨਹੀਂ ਵੀ ਕਿਉਂ, ਰਿਕਾਰਡਿੰਗ ਉਦੋਂ ਇੰਨੀ ਨਹੀਂ ਸੀਗੀ, ਪਰ ਫਿਰ ਵੀ ਜਿਹੜੇ 10 ਕੁ ਗੀਤ ਸੀਗੇ, ਪੰਜ ਚਾਰ ਰਿਕਾਰਡ ਹੋਏ ਸੀ, ਜਿਹਨਾਂ ਦੇ ਦੋਨਾਂ ਪਾਸੇ ਇੱਕ ਇੱਕ ਗੀਤ ਹੁੰਦਾ ਸੀ। ਉਹ ਹਾਲ ਭਰ ਗਿਆ। ਕਹਿੰਦੇ ਇੱਥੇ ਜਿੰਨਾ ਉਹਨਾਂ ਦਾ ਸੀ ਨਾ ਹਾਲ ਭਰਿਆ, ਓਨਾ ਤੁਹਾਡਾ ਭਰ ਗਿਆ।
ਅੱਛਾ।
ਸਾਡੀ ਟਿਕਟ ਥੋੜ੍ਹੀ ਹੋਣੀ ਹੈ।
ਓਕੇ।
ਅਤੇ ਬਹੁਤ ਖੁਸ਼ੀ ਉਹਨੇ ਦੇਖ ਕੇ ਹੈ, ਬਹੁਤ ਵਧੀਆ ਲੱਗਿਆ। ਉਹ ਮੈਨੂੰ ਯਾਦਾਂ ਬਹੁਤ ਆਉਂਦੀਆਂ। ਸੋ ਹਾਲ ਭਰਿਆ ਹੋਇਆ ਅਤੇ ਵਧੀਆ ਸੀ ਪ੍ਰੋਗਰਾਮ ਉੱਥੇ।
ਹਾਂ। ਹੂੰ ਹੂੰ ਹੂੰ।
ਫਿਰ ਉੱਥੋਂ ਸਾਨੂੰ ਔਫਰ ਆ ਗਈ, ਉਹ ਰੇਡੀਓ ਰੂਡੀਓ ਹੁੰਦੇ ਸੀ ਉਦੋਂ, ਆ ਨਹੀਂ ਜ਼ਿਆਦਾ ਹੁੰਦੇ ਸੀਗੇ TV ਵਗੈਰਾ।
ਹੂੰ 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 ਹੂੰ।
ਅਤੇ ਉੱਥੋਂ ਪੇਪਰ ਜਾਂਦੇ ਹੁੰਦੇ ਸੀਗੇ ਅਤੇ ਉਹ ਕਿਤੇ ਕੈਨੇਡਾ ਚਲੇ ਗਏ।
ਅੱਛਾ।
ਉਹ ਕੈਨੇਡਾ ਵਾਲਿਆਂ ਨੇ ਬੁਲਾ ਲਿਆ ਵੀ ਇੱਦਾਂ ਇੱਕ, ਹਾਂ, ਕੈਨੇਡਾ ਚਲੇ ਗਏ ਅਤੇ ਸਮਾਨ ਸਾਰਾ ਸੀ ਨਾ ਜਿਹੜਾ ਸੀਗਾ, ਉਹ ਇੱਥੇ ਰੱਖ ਗਏ ਇੰਗਲੈਂਡ 'ਚ।
ਉੱਥੋਂ ਹੀ ਇੰਗਲੈਂਡ ਤੋਂ ਹੀ ਤੁਸੀਂ ਕੈਨੇਡਾ ਚਲੇ ਗਏ? ਅੱਛਾ।
ਅਸੀਂ ਕਿਹਾ ਥੋੜ੍ਹੇ ਦਿਨਾਂ ਵਾਸਤੇ ਉੱਥੇ ਸਾਨੂੰ ਲੱਗ ਗਏ। ਉਹਨਾਂ ਨੇ ਜਦੋਂ ਪ੍ਰੋਗਰਾਮ ਸੁਣਿਆ ਲੋਕਾਂ ਨੇ, ਉਹ ਕਹਿੰਦੇ ਅਮਰੀਕਾ ਵੀ ਤੁਸੀਂ ਆ ਜਾਓ।
ਅੱਛਾ।
ਹਾਂ, ਇੱਦਾਂ ਹੋਇਆ ਸੀ। ਅਤੇ ਅਮਰੀਕਾ ਚਲੇ ਗਏ, ਉੱਥੇ ਚਾਰ ਪੰਜ ਸ਼ੋਅ ਲੱਗੇ, ਯੂਬਾ ਸਿਟੀ, ਇਹ ਵੋ ਕਾਫੀ ਸੀ, ਹੁਣ ਤਾਂ ਮੈਂ ਭੁੱਲ ਗਈ।
ਹੂੰ
ਫਿਰ ਉੱਥੋਂ ਅਸੀਂ ਚਲੇ ਗਏ, ਫਿਰ ਕਹਿੰਦੇ ਕੈਨੇਡਾ ਇੱਕ ਹੋਰ ਸ਼ੋਅ ਹੈ।
ਹੂੰ। ਓਕੇ।
ਹਾਂ, ਪਹਿਲਾਂ ਵੈਨਕੂਵਰ, ਫਿਰ ਟੋਰਾਂਟੋ, ਫਿਰ ਉੱਥੋਂ ਅਸੀਂ ਅਮਰੀਕਾ ਚਲੇ ਗਏ, ਫਿਰ ਟੋਰਾਂਟੋ ਆਏ, ਫਿਰ ਅਸੀਂ ਇੰਗਲੈਂਡ ਦਾ ਫਲਾਈਟ ਫੜੀ ਵੀ ਅਸੀਂ ਹੁਣ ਜਾਣਾ। ਇੱਦਾਂ ਸਾਨੂੰ 11 ਮਹੀਨੇ ਲੱਗ ਗਏ ਬਾਹਰ ਹੀ ਕਿ ਹਾਂ।
ਅੱਛਾ।
ਤੇ ਹਾਏ, ਮੈਨੂੰ ਤਾਂ ਆਪਣੇ ਘਰ ਦੀ ਯਾਦ ਬਹੁਤ ਆਵੇ, ਪਰ ਉੱਥੋਂ ਦਾ ਵੀ ਨਾ ਜਿਹੜਾ ਐਟਮੋਸਫੇਅਰ ਸੀ ਚੰਗਾ ਹੀ ਸੀ, ਬਹੁਤ ਚੰਗਾ ਸੀ।
ਹੂੰ ਹੂੰ ਹੂੰ।
ਬਾਵਜੂਦ ਵੀ ਉਦੋਂ ਇੰਨੀ ਉੱਥੇ ਆਪਣੀ ਪੰਜਾਬੀ ਘੱਟ ਹੀ ਸੀ, ਪਰ ਫੇਰ ਵੀ ਇੰਨਾ ਸੋਹਣਾ ਹਾਲ ਭਰ ਜਿਆ ਕਰੇ।
ਓਕੇ ਓਕੇ
ਹਾਂ, ਤੇ ਫੇਰ ਅਸੀਂ ਆ ਗਏ ਇੰਗਲੈਂਡ। ਇੰਗਲੈਂਡ ਤੋਂ ਅਸੀਂ ਏਅਰਪੋਰਟ 'ਤੇ ਉੱਥੋਂ ਹਾਂ, ਫੇਰ ਅਸੀਂ ਜਰਮਨ ਗਏ।
ਓਕੇ, ਉਹੀ ਟੂਰ ਦੇ ਦੌਰਾਨ ਹੈ?
ਹਾਂ, ਉਸ ਟੂਰ ਦੇ ਦੌਰਾਨ ਜਰਮਨ ਗਏ। ਜਰਮਨ ਅਸੀਂ ਰਹੇ ਹਫ਼ਤਾ 10 ਦਿਨ, ਮਤਲਬ ਸੰਡੇ ਸੈਚਰਡੇ ਪ੍ਰੋਗਰਾਮ ਹੁੰਦਾ ਸੀ ਅਤੇ ਦੋ ਹੋਰ ਆ ਗਏ, ਫਿਰ ਹਫ਼ਤਾ ਉੱਥੇ ਰਹਿ ਗਿਆ, ਲੱਗ ਗਿਆ 10 ਕੁ ਦਿਨ ਉੱਥੇ ਲੱਗੇ। ਫਿਰ ਅਸੀਂ ਆਪਾਂ ਇੰਗਲੈਂਡ ਤੋਂ ਇੰਗਲੈਂਡ ਏਅਰਪੋਰਟ 'ਤੇ ਉਤਰੇ ਅਤੇ ਅਸੀਂ ਅੰਦਰ ਨਹੀਂ ਵੜੇ। ਅਸੀਂ ਨਾ ਆਪਣਾ ਸਮਾਨ ਉਹ ਪ੍ਰਮੋਟਰ ਨੂੰ ਕਿਹਾ ਸਾਡਾ ਇੱਥੇ ਹੀ ਫੜਾ ਦੇ।
ਅੱਛਾ, ਏਅਰਪੋਰਟ ਤੇ।
ਹਾਂ, ਏਅਰਪੋਰਟ 'ਤੇ। ਅਤੇ ਉਹ ਕਹਿੰਦਾ ਜੀ ਮੈਂ ਤਾਂ ਕੰਮ 'ਤੇ ਆ ਹੁਣ,
ਅੱਛਾ
ਕਹਿੰਦਾ ਮੈਂ ਤਾਂ ਕੰਮ 'ਤੇ ਬੈਠਾ। ਅਤੇ ਫਿਰ ਨਾ ਸਦੀਕ ਭਾਜੀ ਉੱਥੇ ਰਹਿ ਗਏ।
ਅੱਛਾ।
ਦੀਵਾਲੀ ਦਾ ਦਿਨ ਸੀ, ਡੈਡੀ ਕਹਿੰਦੇ ਸਦੀਕ ਤੂੰ ਨਾ ਵੀ ਮੈਂ ਤਾਂ ਅਸੀਂ ਤਾਂ ਦੀਵਾਲੀ, ਨਾਲੇ ਮੇਰਾ ਛੋਟਾ ਭਰਾ ਸੀ ਨਾ ਮੇਰੇ ਤੋਂ ਜਿਹੜਾ, ਉਹ ਹੋਇਆ ਹੋਇਆ ਸੀ ਅਤੇ ਉਹ ਵੀ 1.5 ਸਾਲ ਦਾ ਹੋ ਗਿਆ ਸੀ।
ਅੱਛਾ।
ਉਹਦਾ ਨਾਂ ਪਰਮਵੀਰ ਹੈ ਅਤੇ ਉਹ 1.5 ਸਾਲ ਦਾ ਹੋ ਗਿਆ। ਮੈਂ ਕਿਹਾ ਹਾਏ, ਮੈਂ ਤਾਂ ਆਪਣਾ ਭਰਾ ਦੇਖਣਾ। ਮੈਂ ਤਾਂ ਡੈਡੀ ਦੇ ਆਪਣੇ ਦੇ ਨਾਲ ਗਲ ਪੈ ਗਈ, ਮੈਂ ਨਹੀਂ ਜਾਣਾ ਹੁਣ ਦੁਬਾਰਾ ਫੇਰ ਇੰਗਲੈਂਡ। ਡੈਡੀ ਨੇ ਵੀ ਕਿਹਾ ਵੀ ਦੀਵਾਲੀ ਦਾ ਦਿਨ ਸੀ ਵੀ ਪਹਿਲੀ ਦੀਵਾਲੀ ਮੇਰੇ ਭਰਾ ਦੀ ਅਸੀਂ ਜਾ ਕੇ ਇਕੱਠਿਆਂ ਨੇ ਮਨਾਉਣੀ ਆ। ਸੋ ਇੱਦਾਂ ਅਸੀਂ।
ਅੱਛਾ। ਜਿਵੇਂ ਹੁਣ ਟੂਰਸ ਹੁੰਦੇ ਆ ਵੀ ਲਾਈਕ ਜਿਵੇਂ ਇਕੱਠੇ ਇਕੱਠੇ ਆਰਟਿਸਟ ਜਾਂਦੇ, ਐਦਾਂ ਕੋਈ ਟੂਰ ਸੀਗਾ ਤੁਹਾਡਾ ਕਿਸੇ ਆਰਟਿਸਟ ਨਾਲ?
ਕਿਵੇਂ?
ਵੀ ਜਿਵੇਂ ਇਕੱਠੇ ਜਿਵੇਂ ਆਰਟਿਸਟ ਜਾਂਦੇ ਹੋਣ, ਜਿਵੇਂ ਤੁਹਾਡੇ ਟਾਈਮ ਦੇ ਆਰਟਿਸਟ ਸੀਗੇ, ਤੁਸੀਂ ਇਕੱਠੇ ਗਰੁੱਪ ਗਿਆ ਤੁਹਾਡਾ ਕਦੀ ਕੋਈ?
ਉਹ ਨਾ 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 ਨਾ, ਇਕੱਠਾ ਗਰੁੱਪ ਕਦੇ ਨਹੀਂ ਗਿਆ। ਨਹੀਂ ਗਏ ਹਾਂ ਅਸੀਂ।
ਹਾਂ ਹਾਂ।
ਉਸ ਤੋਂ ਬਾਅਦ ਗਏ ਹਾਂ ਅਸੀਂ 5, 4 ਕੁ ਸਾਲਾਂ 'ਚ, ਜਦੋਂ ਸਾਡੀ ਬਹੁਤ ਬਹੁਤ ਜ਼ਿਆਦਾ ਰਿਕਾਰਡਿੰਗ ਹੋ ਗਈ ਨਾ।
ਓਕੇ।
ਹਾਂ, ਫਿਰ ਉਦੋਂ ਅਸੀਂ ਗਏ ਅਤੇ ਉਦੋਂ ਸਾਡੇ ਨਾਲ ਉਦੋਂ ਵੀ ਅਸੀਂ ਦੋਨੇ ਹੀ ਗਏ ਸੀ, ਮੈਂ ਅਤੇ ਭਾਜੀ।
ਹੂੰ ਹੂੰ। ਅੱਛਾ, ਦੋਨੇ ਹੀ ਸੀਗੇ।
ਦੋਨੇ ਹੀ ਸੀ।
ਕੋਈ ਏਦਾਂ ਆਰਟਿਸਟ ਨਾਲ ਕਦੀ ਇਕੱਠੇ ਨਹੀਂ ਹੋਏ, ਜਿਵੇਂ ਚਮਕੀਲਾ ਜੀ ਸੀ, ਆਪਣੇ ਹੋਰ ਆਰਟਿਸਟ ਇੰਨੇ ਸੀ?
ਨਾ ਨਾ, ਚਮਕੀਲਾ ਤਾਂ ਬਹੁਤ ਬਾਅਦ ਚ ਆਇਆ ਵਿਚਾਰਾ।
ਅੱਛਾ ਅੱਛਾ।
ਉਹ ਤਾਂ ਬਹੁਤ ਅਸੀਂ 20, 25 ਸਾਲ, 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਓਕੇ। ਨਹੀਂ, ਤੁਸੀਂ ਆ ਜਦੋਂ ਬਾਹਰ ਗਏ ਸੀ ਕਿਹੜੇ ਮਤਲਬ ਸੰਨ ਚ ਗਏ ਸੀ, ਕਿਹੜੇ ਈਅਰ ਚ ਗਏ ਸੀਗੇ?
ਇਹ 72 'ਚ।
ਫਸਟ ਟਾਈਮ? 72 ਚ।
ਹਾਂ, 3 ਉਹ ਸਾਰਾ ਬਾਹਰ ਹੀ ਲਾਇਆ ਤੇ ਹਾਂ।
ਓਕੇ।
ਤੇ 23 ਚ 72 73 ਚ ਵਾਪਸ ਆਏ ਆ।
ਅੱਛਾ, 1 ਈਅਰ।
ਉਹ ਵੀ ਦੀਵਾਲੀ, ਹਾਂ, ਉਹ ਵੀ ਦੀਵਾਲੀ ਦੇ ਦਿਨ ਕਰਕੇ ਆ ਗਏ।
ਨਹੀਂ ਤਾਂ ਉਹ ਵੀ ਨਹੀਂ ਆਣਾ ਸੀ।
ਨਹੀਂ ਆਣਾ ਤਾਂ ਨਹੀਂ। ਹਾਂ, ਫਿਰ ਇੱਕ ਉੱਥੇ ਨਾ ਐਦਾਂ ਹੀ 15 ਅਗਸਤ ਆ ਗਈ ਸਾਨੂੰ ਉੱਥੇ ਫਿਰ।
ਉੱਥੇ।
ਹਾਂ, ਉਹ ਗੱਲ ਨਹੀਂ ਮੈਨੂੰ ਭੁੱਲਦੀ। 15 ਅਗਸਤ ਆ ਗਈ ਤੇ ਉੱਥੋਂ ਦੇ ਅੰਬੈਸਡਰ ਸੀ ਨਾ ਜਿਹੜੇ, ਉਹਨਾਂ ਨੂੰ ਪਤਾ ਲੱਗਿਆ ਵੀ ਕਿਸੇ ਨੇ ਜਾ ਕੇ ਦੱਸਿਆ ਵੀ ਇੱਦਾਂ ਪੰਜਾਬ ਤੋਂ ਆਰਟਿਸਟ ਆਏ ਆ ਵੀ ਬਹੁਤ ਵਧੀਆ।
ਹੂੰ।
ਤੇ ਉਹਨਾਂ ਨੇ ਨਾ 15 ਅਗਸਤ ਨੂੰ ਸਾਨੂੰ ਬੁਲਾ ਲਿਆ, ਕਹਿੰਦੇ ਵੀ ਆਓ ਤੁਸੀਂ। ਅਸੀਂ ਕਿਹਾ ਚਲੋ ਚੱਲ ਜਾਂਦੇ ਹਾਂ, ਵੀ ਆਪਣੇ ਅੰਬੈਸਡਰ ਨੇ ਬੁਲਾਇਆ ਇੱਥੇ ਫਿਰ ਵੀ। ਅੱਛਾ, ਉਹ ਕਹਿੰਦਾ ਤੁਸੀਂ ਇੱਥੇ ਹੀ ਰਹਿ ਜਾਓ, ਅਸੀਂ ਲਿਖ ਕੇ ਤੁਹਾਨੂੰ ਦਿੰਦੇ ਹਾਂ ਵੀ ਤੁਸੀਂ ਇੱਥੇ ਰਹਿ ਜਾਓ।
ਅੱਛਾ।
ਆਹ ਗੱਲ ਇਹ ਮੈਂ ਭੁੱਲ ਗਈ ਸੀ।
ਅੱਛਾ।
ਕਹਿੰਦੇ ਇੱਥੇ ਹੀ ਰਹਿ ਜਾਓ, ਅਸੀਂ ਤੁਹਾਨੂੰ ਪੱਕੇ ਇੱਥੇ ਕਰਾ ਦਿੰਦੇ ਹਾਂ।
ਇੰਗਲੈਂਡ 'ਚ?
ਹਾਂ, ਉਸ ਟਾਈਮ ਦੇਖ ਲੈ ਗੁੱਗੇ, ਅਸੀਂ ਤਾਂ ਇੰਨੇ ਪਾਗਲ ਸੀ।
ਅੱਛਾ। ਸਹੀ ਗੱਲ ਆ, ਹਾਂ।
ਹੈਂ, ਉਸ ਟਾਈਮ ਫਿਰ ਮੈਂ ਤਾਂ ਰੋਣ ਲੱਗ ਗਈ, ਮੈਂ ਕਿਹਾ ਮੈਂ ਨਹੀਂ ਇੱਥੇ ਰਹਿਣਾ, ਕਿਤੇ ਸਾਨੂੰ ਜਾਣ ਹੀ ਨਾ ਦੇਣ। ਮੈਂ ਕਿਤੇ ਮੈਨੂੰ ਇੱਥੇ ਰੱਖ ਲੈ, ਅਕਲ ਦੀ ਹੈ ਨਹੀਂ ਸੀ ਬਬਲੂ ਗੁੱਗੇ। ਅਸਲ ਮੈਂ ਵੀ ਫਿਰ 15 ਸਾਲ ਦੀ, 15.5 16 ਸਾਲ ਦੀ ਹੋ ਗਈ ਸੀ।
ਹਾਂ, ਮਤਲਬ ਉਨੀ ਕੋਈ ਨੌਲੇਜ ਸੀਗੀ ਹਨਾ?
ਨੌਲੇਜ, ਹਾਂ, ਨੌਲੇਜ ਆ ਇੰਨਾ ਸੀ, ਗਾ ਲਿਆ ਬਸ, ਕੱਪੜੇ ਪਾ ਲਏ ਵੀ ਤਿਆਰ ਹੋ ਕੇ ਮਾੜਾ ਜਿਹਾ ਸਟੇਜ ਤੇ।
ਪਤਾ ਨਹੀਂ ਸੀ। ਬਸ ਆਹੀ ਪਤਾ ਸੀ ਵੀ ਆਹੀ ਕਰਨਾ ਸੀ।
ਆ ਵੀ ਸੈਟ ਸੁੱਟ ਕਿਹੜਾ ਪਤਾ ਸੀ, ਕੋਈ ਪਤਾ ਨਹੀਂ ਸੀ ਇੰਨੇ।
ਹੂੰ।
ਉਹ ਨਹੀਂ ਗੱਲ ਭੁੱਲਦੀ। ਉਹ ਵਿਚਾਰਾ ਕਹਿੰਦਾ ਨਹੀਂ ਜੀ, ਤੁਸੀਂ ਜਾ ਵੀ ਸਕਦੇ। ਮੈਂ ਕਿਹਾ ਨਹੀਂ, ਮੈਂ ਨਹੀਂ।
ਓਕੇ। ਤੇ ਕੋਈ ਹੋਰ ਕੋਈ ਇਹੋ ਜਿਹੀ ਯਾਦ ਵੀ ਜਿਹੜੀ ਭੁੱਲਦੀ ਨਹੀਂ?
ਡੈਡੀ ਵੀ ਆ ਯਾਦ ਤਾਂ ਮੈਂ ਭੁੱਲਦੀ ਨਹੀਂ। ਮੈਂ ਹੁਣ ਜਦੋਂ ਜਾਈਦਾ ਨਾ ਇੰਗਲੈਂਡ, ਮੈਂ ਕਹਿੰਦੀ ਹਾਏ, ਉਹ ਪੱਕੇ ਹੋਏ ਹੁੰਦੇ ਤਾਂ ਹੁਣ ਅਕਲ ਆਈ ਵੀ ਪੱਕੇ ਹੋ ਕੇ ਆ ਵੀ ਸਕਦੇ, ਜਾ ਵੀ ਸਕਦੇ ਆ ਸੈਟ।
ਸਹੀ, ਹਾਂ।
ਜਦੋਂ ਜਦ ਨੂੰ ਚਿੜੀਆ ਚੁੱਗੀ ਖੇਤ।
ਸਹੀ ਹੈ, ਸਹੀ ਹੈ।
ਤੇ ਹਾਂ, ਉਹ ਕਹਿੰਦੇ ਸੀ ਅਸੀਂ ਆਪ ਤੁਹਾਡਾ ਇੱਥੇ ਉਹ ਕਰਾਂਗੇ ਵੀ ਸਾਨੂੰ ਆਰਟਿਸਟ ਦੀ ਲੋੜ ਹੈ।
ਹੋ ਹੂੰ ਹੂੰ।
ਇੰਨਾ ਸੋਹਣਾ ਗਾਇਆ, ਦੇਖ ਕੇ ਦੁਲਾਰੋ ਚਾਰੇ ਤਿਰੰਗਾ, ਬਹੁਤ ਸੋਹਣਾ ਗਾਇਆ।
ਅੱਛਾ।
ਮੈਂ ਤਾਂ ਇੱਕ ਇੱਕ ਵਾਰੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਹੋਰਾਂ ਦੇ ਸਾਹਮਣੇ ਗਾਇਆ ਮੈਂ।
ਹੂੰ। ਓਕੇ।
ਹਾਂ, ਤੇ
ਹੋਰ ਤੁਸੀਂ ਕਿਹੜੇ ਕਿਹੜੇ ਆਰਟਿਸਟ ਨਾਲ ਗਾਇਆ ਜਿਹੜਾ ਤੁਹਾਨੂੰ ਲੱਗਦਾ ਵੀ ਮੈਂ ਬਹੁਤ ਹੀ?
ਨਹੀਂ, ਆਰਟਿਸਟ ਤਾਂ ਮੈਂ ਸਦੀਕ ਭਾਜੀ ਨਾਲ ਹੀ ਗਾਇਆ ਬਹੁਤਾ, ਪਰ ਜਦੋਂ ਰਫੀ ਸਾਹਿਬ ਨਾਲ ਗਾਇਆ ਤਾਂ ਮੈਂ ਕਿਹਾ ਹਾਏ, ਮੈਂ ਰਫੀ ਸਾਹਿਬ ਨਾਲ ਗਾਣਾ। ਉਹਨਾਂ ਦੇ ਗਾਣੇ ਮੈਂ ਬਹੁਤ ਪਸੰਦ ਕਰਦੀ ਸੀ, ਬਹੁਤ ਗਾਉਂਦੀ ਹੁੰਦੀ ਸੀ।
ਓਕੇ।
ਛੋਟੀ ਹੁੰਦੀ ਤੇ।
ਉਹ ਕਿਹੜਾ ਗਾਣਾ ਸੀਗਾ ਜਿਹੜਾ ਗਾਇਆ ਸੀ ਉਹਨਾਂ ਨਾਲ?
ਉਹ ਸੀ ਹੱਸ ਬੱਲੀਏ ਨਹੀਂ ਹੱਸਣਾ, ਫਿਲਮ ਸੈਦਾ ਜੋਗਾ।
ਮਾੜਾ ਜਿਹਾ ਗਾਓਗੇ?
ਹੈਂ?
ਮਾੜਾ ਸੁਣਾ ਦਿਓ।
ਸੁਣਾ ਦਾ?
ਹਾਂ।
ਹੱਸ ਬੱਲੀਏ ਨਹੀਂ ਹੱਸਣਾ, ਕੁਝ ਦੱਸ ਬੱਲੀਏ ਨਹੀਂ ਦੱਸਣਾ, ਹੱਸ ਬੱਲੀਏ ਨਹੀਂ ਹੱਸਣਾ, ਕੁਝ ਦੱਸ ਬੱਲੀਏ ਹਾਏ ਨਹੀਂ ਦੱਸਣਾ। ਬਿੱਲੋ ਤੇਰੀ ਹਿੱਕ ਦਾ ਤਵੀਤ ਬਣ ਕੇ ਤੇਰੇ ਦਿਲ ਦੀ ਸਮਝ ਲਾਂ ਸਾਰੀ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਕੱਢਣ ਪਈ ਫੁਲਕਾਰੀ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਵੇ ਮੇਰੀ ਕੱਢਣ ਪਈ ਫੁਲਕਾਰੀ। ਹੱਸ ਬੱਲੀਏ ਨਹੀਂ ਹੱਸਣਾ, ਕੁਝ ਦੱਸ ਬੱਲੀਏ।
ਵਾਓ। ਇਹ ਰਿਕਾਰਡਿੰਗ, ਇਹ ਸਾਰੀਆਂ ਰਿਕਾਰਡਿੰਗਸ ਕਿੱਥੇ ਹੁੰਦੀਆਂ ਸੀਗੀਆਂ?
ਬੰਬੇ ਲੈਬ ਸਭ ਤੋਂ ਜਿੱਥੇ ਮਤਲਬ ਉਹ ਲੈਬ ਇੰਨੀ ਪੁਰਾਣੀ ਹੈ ਨਾ, ਹਲੇ ਵੀ ਹੈ।
ਬੰਬੇ।
ਉਸ ਲੈਬ 'ਚ ਮੈਂ ਗਾਇਆ ਜਿੱਥੇ ਸੁਰਈਆ, ਨੂਰ ਜਹਾਂ, ਇੱਥੋਂ ਲੈ ਕੇ ਸਾਰੇ A to Z ਸਾਰੇ ਆਰਟਿਸਟ ਨੇ ਗਾਏ। ਖੈਰ ਸਾਡੇ ਪੰਜਾਬੀ ਕਲਾਕਾਰਾਂ ਨੇ ਵੀ ਉਸ ਲੈਬ 'ਚ ਸ਼ਾਇਦ ਗਾਇਆ ਹੋਵੇ।
ਹੂੰ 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 ਹੂੰ।
ਹਾਂ।
ਨਹੀਂ, ਆਪਣੇ ਲੁਧਿਆਣੇ 'ਚ ਹੁੰਦੀ ਸੀ ਕੋਈ ਰਿਕਾਰਡਿੰਗ ਵਗੈਰਾ ਜਾਂ ਸਭ ਤੁਸੀਂ ਦਿੱਲੀ ਵਗੈਰਾ ਜਾਂਦੇ ਹੁੰਦੇ ਸੀ ਰਿਕਾਰਡਿੰਗਸ ਲਈ?
ਨਹੀਂ, ਆ ਪੰਜਾਬੀ ਜਿੰਨੇ ਵੀ ਗੀਤ ਆ ਸਾਰੇ ਦਿੱਲੀ ਰਿਕਾਰਡਿੰਗ ਹੁੰਦੀ ਸੀ। ਹਾਂ, ਦਰਿਆਗੰਜ।
ਓਕੇ। ਉਦੋਂ ਪਹਿਲਾਂ ਲੁਧਿਆਣੇ ਨਹੀਂ ਸੀ ਕੁਛ ਇਹੋ ਜਿਹਾ ਵੀ?
ਨੋ ਨੋ ਨੋ, ਇੱਕ ਗ੍ਰਾਮਾਫੋਨ ਮੋਗੇ ਦੀ ਹੁੰਦੀ ਸੀਗੀ।
ਅੱਛਾ।
ਉੱਥੇ ਵਿਚਾਰੇ ਉਧਰਲੇ ਉਧਰ ਇਲਾਕੇ ਦੇ ਹੀ ਹੁੰਦੇ ਸੀਗੇ ਆਰਟਿਸਟ।
ਅੱਛਾ, ਇੱਕ ਜਿਵੇਂ ਹੁਣ ਆਪਾਂ ਰਿਕਾਰਡਿੰਗ ਕਰਦੇ ਹਾਂ, ਜਿੰਨੇ ਮਰਜ਼ੀ ਟੇਕਸ ਲੈ ਲਈਏ, ਇੱਕ ਤੋਂ ਲੈ ਕੇ 100 ਕਰ ਲਈਏ, 50 ਕਰ ਲਈਏ, ਤੁਸੀਂ ਤੁਹਾਡੇ ਕਿੰਨੇ ਟਰੈਕ 'ਚ ਹੋ ਜਾਂਦਾ ਸੀਗਾ ਗਾਣਾ? ਕਿੰਨੇ ਟਰੈਕ 'ਚ, ਕਿੰਨੇ ਟਰੈਕ ਹੁੰਦੇ ਸੀਗੇ?
ਕਿੰਨੇ ਟਰੈਕ ਟਰੂਕ ਕੋਈ ਨਹੀਂ ਸੀ ਹੁੰਦਾ, ਦੋ ਟਰੈਕ ਹੁੰਦੇ ਸੀ, ਇੱਕ ਮਿਊਜ਼ਿਕ ਦਾ, ਢੋਲਕ, ਬਾਜਾ, ਤਬਲਾ ਤੇ ਇੱਕੋ ਮਾਈਕ ਹੁੰਦਾ ਸੀ ਸਾਡੇ ਕੋਲ, ਦੋ ਮਾਈਕ ਵੀ ਨਹੀਂ ਸੀ ਹੁੰਦੇ ਆਰਟਿਸਟਾਂ ਕੋਲ।
ਹੂੰ ਹੂੰ। ਅੱਛਾ।
ਪੂਰਾ ਗੀਤ ਗਾਣਾ, ਜੇ ਪੂਰਾ ਗੀਤ ਗਾ ਲੈਣਾ ਤਾਂ ਵਧੀਆ, ਜੇ ਕੋਈ ਇੱਕ ਲਫ਼ਜ਼ ਵੀ ਖਰਾਬ ਹੋ ਗਿਆ ਨਾ, ਜਾਂ ਗਲੇ 'ਚ ਕੁਛ ਖਰਾਸ਼ ਆ ਗਈ, ਜਾਂ ਕਿਸੇ ਢੋਲਕ ਬਾਜ ਤੋਂ ਗਲਤੀ ਹੋ ਗਈ, ਜਾਂ ਕਿਸੇ ਹਾਰਮੋਨੀਅਮ ਵਾਲੇ ਤੋਂ ਗਲਤੀ ਹੋ ਗਈ, ਸਾਰੀ ਆਰਟਿਸਟ 'ਤੇ ਪੈ ਜਾਂਦੀ ਸੀ ਵੀ ਦੁਬਾਰਾ ਗਾਓ।
ਅੱਛਾ, ਫਿਰ ਸਟਾਰਟ ਕਰਨਾ ਪੈਂਦਾ ਸੀ।
ਹਾਂ, ਪਰ ਵਾਹਿਗੁਰੂ ਦੀ ਉਸ ਦੀ ਕਿਰਪਾ ਰਹੀ ਹੈ, ਆਪਾਂ ਦੇ ਧੜਕ ਹੋ ਕੇ ਗਾਉਂਦੇ ਹੁੰਦੇ ਸੀ। ਮੇਰੀ ਤਾਂ ਪਹਿਲੀ ਫਸਟ ਓਕੇ ਹੋ ਜਾਂਦਾ ਸੀ ਸਾਰਾ ਕੁਛ।
ਹਾਂ।
ਆ ਜਿਹੜਾ ਅਸੀਂ ਅੱਲੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ ਸੁਰੇਸ਼ ਵਾਡੇਕਰ ਨਾਲ ਜਦੋਂ ਮੈਂ ਗਾਇਆ ਨਾ, ਤੇ ਮੈਂ ਕਿਹਾ ਕਿਤੇ ਰਿਹਰਸਲ ਹੁੰਦੀ ਹੈ।
ਹੂੰ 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 ਹੂੰ। ਅੱਛਾ।
ਹੈਂ, ਤੇ ਪਹਿਲੀ ਟੇਕ ਓਕੇ, ਜੋ ਤਾਲੀਆਂ ਵੱਜਣ ਲੱਗ ਗਈਆਂ, ਸਾਰੇ ਹੈਰਾਨ ਪਰੇਸ਼ਾਨ। ਮੈਂ ਕਿਹਾ ਤਾਲੀਆਂ ਕਿਉਂ ਵੱਜਣ ਲੱਗ, ਮੈਂ ਕਿਤੇ ਮੈਂ ਸਟੇਜ ਤੇ ਖੜੀ ਹਾਂ।
ਮੈਂ ਇੰਨਾ ਮੈਂ ਵਧੀਆ ਹੋ ਗਿਆ ਨਾ, ਆਹਾ ਹਾ, ਮਜ਼ਾ ਆ ਗਿਆ।
ਹਮ।
ਉਹ ਵੀ ਗੱਲ ਮੈਂ ਨਹੀਂ ਭੁੱਲ।
ਤੁਹਾਨੂੰ ਜ਼ਿਆਦਾ ਸ਼ੋਅ ਬਾਹਰ ਕਰਨੇ ਵਧੀਆ ਲੱਗਦੇ ਸੀ ਕਿ ਆਪਣੇ ਇੱਥੇ ਪੰਜਾਬ 'ਚ?
ਨਹੀਂ, ਮੈਨੂੰ ਪੰਜਾਬ 'ਚ ਜ਼ਿਆਦਾ ਵਧੀਆ ਲੱਗਦੇ ਸੀ, ਖੁੱਲੇ ਅਖਾੜੇ ਆ ਨਾ ਜੋ ਪੁਰਾਣੇ।
ਜ਼ਿਆਦਾ ਲੱਗਦੇ। ਉੱਥੇ ਤਾਂ ਇੱਕ ਹਾਲ ਜਿਹਾ ਬੁੱਕ ਕਰਕੇ, ਹਾਂ।
ਹਾਲ ਹੁੰਦਾ ਪਰ
ਕੋਈ ਬਾਹਰਲੀ ਕੋਈ ਇਹੋ ਜਿਹੀ ਗੱਲ ਵੀ ਜਿਹੜੀ ਤੁਹਾਨੂੰ ਹਜੇ ਵੀ ਤੁਹਾਨੂੰ ਐ ਲੱਗਦਾ ਹੋਵੇ, ਹਾਏ, ਵੀ ਨਹੀਂ ਭੁੱਲ ਰਹੇ ਤੁਸੀਂ?
ਆ ਜਿਹੜੇ ਸਾਨੂੰ ਪੱਕਾ ਕਰਦੇ ਸੀ ਉਹ ਯਾਰ, ਉਹ ਵਿਚਾਰੇ ਮਿੰਨਤਾਂ ਕਿ ਤੁਹਾਨੂੰ ਪੱਕਾ ਕਰਾ ਦਿਓ, ਅਸੀਂ ਕਿਹਾ ਨਹੀਂ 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 ਨਹੀਂ।
ਅਸੀਂ ਹੋਣਾ ਨਹੀਂ ਪੱਕੇ ਹੈ। ਹੋਰ ਕੋਈ ਉਹੋ ਜਿਹੀ ਗੱਲ ਬਾਹਰਲੀ ਕੋਈ, ਜਦੋਂ ਤੁਸੀਂ ਫਸਟ ਟਾਈਮ ਪਲੇਨ ਵਗੈਰਾ ਦੇਖੇ, ਤੁਹਾਨੂੰ ਕਿੱਦਾਂ ਦਾ ਫੀਲ ਹੋਇਆ?
ਕਮਲ, ਮੈਂ ਤਾਂ ਪਤਾ ਕੀ ਪੁੱਤ, ਮੈਂ ਪਤਾ ਨਹੀਂ ਕਿਉਂ ਮੈਨੂੰ ਕੁਛ ਉਹ ਇੱਕ ਇੱਕ ਕੁੜੀ ਹੋਰ ਵੀ ਸੀ ਨਾਲ ਸਾਡੇ, ਉਹ ਤਾਂ ਫਿਰ ਸਿੰਗਾਪੁਰ ਤੋਂ ਹੀ ਮੁੜ ਗਏ ਸੀਗੇ।
ਅੱਛਾ।
ਤੇ ਉਹ ਡਰੇ, ਕਹਿੰਦੀ, ਮੈਂ ਕਿਹਾ ਡਰੀਦਾ ਨਹੀਂ ਹੁੰਦਾ। ਮੈਂ ਆਰਾਮ ਨਾਲ ਪੌੜੀਆਂ ਜਿਹੀਆਂ ਚੜ੍ਹ ਕੇ ਬਹਿ ਗਈ। ਆ ਦੇਖੀ ਜਾ ਥੱਲੇ ਨੂੰ ਦੇਖੀ, ਉੱਤੇ ਦੇਖੀ। ਹੁਣ ਮੈਂ ਆਰਾਮ ਨਾਲ ਸੌਂ ਜਾਂਦੀ ਹਾਂ, ਜਦੋਂ ਹੁਣ ਮੈਂ ਜਹਾਜ਼ 'ਚ ਜਾਂਦੀ ਹੁਣ ਮੈਂ
ਅੱਛਾ, ਉਦੋਂ ਐਕਸਾਈਟਮੈਂਟ ਸੀਗੀ ਬਹੁਤ ਵੀ ਹਾਏ ਮੈਂ ਬਾਹਰ ਜਾਣਾ?
ਹਾਂ, ਜਹਾਜ਼ 'ਚ ਬੈਠਾਂਗੇ, ਇਹ ਕਰਾਂਗੇ, ਉਹ ਕਰਾਂਗੇ।
ਅੱਛਾ।
ਜਦੋਂ ਸਾਨੂੰ ਖਾਣ ਪੀਣ ਦੀਆਂ ਚੀਜ਼ਾਂ ਲਿਆ ਕੇ ਦੇਣ, ਉਦੋਂ ਵੀ ਬਹੁਤ ਜ਼ਿਆਦਾ ਖੁਸ਼ੀ ਹੋਵੇ ਬਚਪਨ।
ਉਦੋਂ ਤੁਹਾਨੂੰ ਪਤਾ ਸੀ ਵੀ ਫ੍ਰੀ ਹੈ ਵਿੱਚ ਮਿਲਦਾ ਖਾਣ ਪੀਣ, ਕੇ ਤੁਹਾਨੂੰ ਲੱਗਦਾ ਸੀ ਪੈਸੇ ਦੇਣੇ ਪਊਗੇ?
ਆਏ ਨਹੀਂ ਸੀ ਪਤਾ ਵੀ ਫ੍ਰੀ ਹੈ ਕਿ ਪੈਸੇ ਮੇਰਾ ਡੈਡੀ ਦਿੰਦਾ ਕਿ ਕੋਈ ਹੋਰ ਦਿੰਦਾ ਜਿਹੜਾ ਲੈ ਕੇ ਚੱਲਿਆ ਸੀ।
ਹਾਂ, ਠੀਕ ਹੈ, ਠੀਕ ਹੈ।
ਕੋਈ ਨਹੀਂ ਸੀ ਪਤਾ। ਹਮ। ਹਾਏ ਹਾਏ, ਬਹੁਤ ਕਮਲੇ ਹੁੰਦੇ ਸੀ ਅਸੀਂ।
ਬੈਸਟ ਡੇਜ਼ ਸੀਗੇ ਤੁਹਾਡੇ, ਹਨਾ?
ਹਾਂ, ਬੈਸਟ ਬੈਸਟ। ਮਹਾਰਾਜ ਨੇ ਕੁਛ ਨਹੀਂ ਲੁਕੋਇਆ। ਹਾਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਤੇ ਕੋਈ ਇੱਥੋਂ ਦਾ ਕੋਈ ਇਹੋ ਜਿਹਾ ਸ਼ੋਅ ਜਿਹੜੀ ਤੁਹਾਨੂੰ ਕੋਈ ਗੱਲ ਹੋਵੇ ਇਹੋ ਜਿਹੀ ਜਿਹੜੀ ਭੁੱਲਦੀ ਨਾ ਹੋਵੇ, ਇਹ ਇੱਥੇ ਇੰਡੀਆ 'ਚ ਕੋਈ ਇਹੋ ਜਿਹਾ ਸ਼ੋਅ ਹੋਇਆ ਹੋਵੇ?
ਇੱਥੇ ਤਾਂ ਸਾਰਾ ਘਪਲਾ ਜੇ ਜਿੱਥੇ ਹੁੰਦੇ ਸੀ, ਬੱਲੇ ਬੱਲੇ 20-20 ਪਿੰਡ ਇਕੱਠੇ ਹੋ ਜਾਂਦੇ। ਇੱਥੋਂ ਦੇ ਤਾਂ ਕਿਹੜਾ ਯਾਦ ਰੱਖੀਏ ਤੇ ਕਿਹੜਾ ਨਹੀਂ।
ਹਾਂ, ਤੁਸੀਂ ਕਿਹੜਾ ਇਹੋ ਜਿਹੀ ਕੋਈ ਇਹੋ ਜਿਹੀ ਕੰਟਰੀ ਹੈ ਜਿੱਥੇ ਨਾ ਗਏ ਹੋਵੋ?
ਉਹ ਹਾਂ। ਕੰਟਰੀ ਨਹੀਂ, ਸਾਰੀਆਂ 'ਚ ਹੀ ਗਏ ਆ ਤਕਰੀਬਨ ਤਕਰੀਬਨ, ਜਿਹੜੀਆਂ ਖਾਸ ਖਾਸ ਹੈ। ਅਮਰੀਕਾ ਜਿਹੜਾ ਚਲਾ ਗਿਆ ਸਮਝ ਲਓ ਸਾਰੇ ਚਲਾ ਗਿਆ, ਕੈਨੇਡਾ ਜਿਹੜਾ ਚਲਾ ਗਿਆ ਸਾਰੇ, ਆਸਟ੍ਰੇਲੀਆ ਚਲਾ ਗਿਆ ਸਾਰੇ ਚਲਾ ਗਿਆ ਸਮਝ ਲਓ।
ਹੂੰ ਹੂੰ ਹੂੰ।
ਤੇ ਇੰਗਲੈਂਡ ਤਾਂ ਹੈ ਹੀ ਸਾਰਿਆਂ ਨੇ ਹੀ ਉੱਥੇ, ਉਹਨਾਂ ਨੇ ਤਾਂ ਸਾਰਿਆਂ ਤੇ ਹੀ ਰਾਜ ਕੀਤਾ, ਉੱਥੇ ਚਲੇ ਗਏ ਤਾਂ ਜਰਮਨ ਵਗੈਰਾ ਸਾਰਾ, ਇਟਲੀ ਵੀ ਤਾਂ ਪਤਾ ਹੀ, ਮੈਂ ਕਾਫੀ ਦੇਰ ਰਹਿ ਕੇ ਆਈ ਹਾਂ।
ਹੂੰ ਹੂੰ। ਹਾਂ। ਹੂੰ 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 ਹੂੰ।
ਤੇ ਇੱਥੇ ਇੱਧਰੋਂ ਅਰਬ ਕੰਟਰੀਆਂ ਜਿਹੜੀਆਂ ਆਪਣੇ, ਉੱਥੇ ਵੀ ਜਾ ਕੇ ਆਏ ਹਾਂ। ਦੁਬਈ ਤਿੰਨ ਚਾਰ ਵਾਰੀ ਜਾ ਕੇ ਆਏ ਹਾਂ।
ਜਿਵੇਂ ਅਰਬ ਕੰਟਰੀਆਂ, ਉੱਥੇ ਜ਼ਿਆਦਾ ਸ਼ੋਅ ਕਰਨੇ ਵਧੀਆ ਸੀਗੇ, ਮਤਲਬ ਐਕਸਪੀਰੀਅੰਸ ਰਿਹਾ, ਜਾਂ ਇੱਧਰ ਕੈਨੇਡਾ ਅਮਰੀਕਾ ਵੱਲ?
ਜ਼ਿਆਦਾ ਤਾਂ Canada, America, England,
Okay.
German. ਇਹ ਤੇ ਨਹੀਂ ਨਹੀਂ ਨਹੀਂ, ਦੁਬਈ ਬਹੁਤ ਸੋਹਣੇ ਸ਼ੋਅ ਕੀਤੇ ਅਸੀਂ।
ਦੁਬਈ। ਅੱਛਾ।
ਹਾਂ, ਬਹੁਤ ਵਧੀਆ। ਹਾਂ, ਤੇ ਬਹੁਤ ਬਹੁਤ ਵਧੀਆ ਰਹੇ ਆ ਉੱਥੇ ਸ਼ੋਅ।
ਠੀਕ ਹੈ, ਠੀਕ ਹੈ। ਹੋਰ ਕੁਝ ਕਹਿਣਾ?
ਦੋ ਤਿੰਨ ਦੋ ਤਿੰਨ ਵਾਰ, ਤਿੰਨ ਤਿੰਨ ਚਾਰ ਵਾਰ ਦੁਬਈ ਜਾ ਕੇ ਆਏ।
ਤਿੰਨ ਚਾਰ ਵਾਰ। ਠੀਕ ਹੈ ਜੀ, ਠੀਕ ਹੈ ਜੀ। ਤੇ ਕੁਝ ਹੋਰ ਕਹਿਣਾ ਚਾਹੋਗੇ ਆਪਣੇ ਫੇਸਬੁੱਕ ਫੈਮਿਲੀ ਨੂੰ, ਆਪਣੀ YouTube family ਨੂੰ, ਕੋਈ ਮੈਸੇਜ, ਕੋਈ ਸੁਨੇਹਾ, ਕੁਝ?
ਫੇਸਬੁੱਕ ਤੇ ਬਸ ਮੈਂ ਤਾਂ ਕਹਿਣਾ ਹੀ ਨਹੀਂ ਆਉਂਦਾ ਵੀ ਫੋਲੋ ਕਰ ਦੋ, ਇਹ ਕਰ ਦੋ, ਆਪੇ ਕਰ ਦੇਣਗੇ, ਜਿਹਦਾ ਜੀ ਕਰਦਾ ਕਰ ਦੇਣ।
ਸਹੀ ਗੱਲ ਹੈ।
ਹਾਂ, ਮੈਂ ਨਹੀਂ ਕਹਿਣਾ ਕਿਸੇ ਨੂੰ, ਉਹਨਾਂ ਦਾ ਨਹੀਂ ਫਰਜ਼ ਹੈਗਾ ਸੁਣਨ ਵਾਲਿਆਂ ਦਾ, ਦੇਖਣ ਵਾਲਿਆਂ ਦਾ, ਉਹ ਮੇਰੇ ਆਪਣੇ ਹੀ ਕਰ ਦੇਣਗੇ ਮੇਰੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਤੇ ਕੋਈ ਗਾਣਾ ਸੁਣਾਣਾ ਤੁਸੀਂ ਲਾਸਟ 'ਚ ਕੁਝ ਅੱਛਾ ਜਿਹਾ, ਜਿਹੜਾ ਤੁਹਾਨੂੰ ਆਂਟੀ ਬਹੁਤ ਹੀ ਜ਼ਿਆਦਾ ਦਿਲ ਦੇ ਕਰੀਬ ਹੋਵੇ, ਤੁਹਾਨੂੰ ਲੱਗਦਾ ਹੋਵੇ ਵਾਓ।
ਵਧੀਆ ਪੁੱਤ।
ਕੋਈ ਗਾਣਾ ਸੁਣਾਓ ਵੀ ਜਿਹੜਾ ਤੁਹਾਨੂੰ ਬਹੁਤ ਪਿਆਰਾ ਹੋਵੇ, ਦਿਲ ਦੇ ਕਰੀਬ ਹੋਵੇ। ਗਾਣੇ ਤਾਂ ਵੈਸੇ ਸਾਰੇ ਹੀ ਤੁਹਾਡੇ ਬਹੁਤ ਸੋਹਣੇ ਆ।
ਨਹੀਂ ਨਹੀਂ ਨਹੀਂ, ਗਾਣੇ ਤਾਂ ਮੇਰੇ ਸਾਰੇ ਚੰਗੇ ਐ,
ਹੂੰ ਹੂੰ।
ਸਾਰੇ ਚੰਗੇ। ਇੱਕ ਪਾਸੇ ਜੱਗ ਦੂਜੇ ਪਾਸੇ ਯਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਪੱਕੇ ਦੀ ਥਾਂ ਕੱਚਾ ਰੱਖਤਾ ਨਨਾਣ ਨੇ, ਰੱਬ ਨੂੰ ਧਿਆ ਕੇ ਚੁੱਕ ਲਿਆ ਰਕਾਨ ਨੇ। ਓਏ ਜੱਗ ਉੱਤੇ ਜੰਮਣਾ ਨੀ ਬਾਰ ਬਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ।
ਵਾਓ। ਤੇ ਇਹੋ ਜਿਹਾ ਕੋਈ ਗਾਣਾ ਜਿਹੜਾ ਤੁਹਾਨੂੰ ਬਾਰ-ਬਾਰ ਤੁਹਾਨੂੰ ਸ਼ੋਅ ਤੇ ਕਹਿੰਦੇ ਹਨ ਉਹੀ ਸੁਣਾਓ, ਮਤਲਬ ਕਿਹੜਾ ਗਾਣਾ ਤੁਸੀਂ ਆਪਣੇ ਸ਼ੋਅ ਤੇ ਬਹੁਤ ਵਾਰ ਗਾਇਆ ਹੋਵੇ, ਮਤਲਬ ਪੰਜ ਸੱਤ ਵਾਰ ਤਾਂ ਗਾ ਹੀ ਲਿਆ ਹੋਵੇ, ਇਹੋ ਜਿਹਾ ਕਿਹੜਾ ਗਾਣਾ?
ਵੀ ਸਟੇਜ ਤੇ
ਹਾਂ, ਤੁਹਾਨੂੰ ਬਾਰ-ਬਾਰ ਉਹਦੀ ਡਿਮਾਂਡ ਆਉਂਦੀ ਹੋਵੇ।
ਬਾਰ ਬਾਰ ਤਾਂ ਸਾਨੂੰ ਕਈ ਵਾਰ ਤਾਂ ਇੱਕ ਇੱਕ ਗਾਣਾ ਦੋ ਦੋ ਵਾਰੀ ਸੁਣਾਉਣਾ ਪੈਂਦਾ ਸੀ।
ਓਕੇ।
ਫਿਰ ਅਸੀਂ ਅੰਤਰੇ ਜੋ ਦੇਖਣਾ ਨਾ ਵੀ ਇਸ ਗਾਣਿਆਂ ਤੋਂ ਖੁਸ਼ ਹੁੰਦੇ ਅਸੀਂ। ਮੇਰੀ ਆਦਤ ਮੈਂ ਰਿਪੀਟ ਕਰ ਦਿੰਦੀ ਹੁੰਦੀ ਸੀ ਜਿਹੜਾ ਅੰਤਰਾ ਖਾਸ ਆ।
ਓਕੇ। ਕਿਹੜਾ ਗਾਣਾ ਸੀ ਸਭ ਤੋਂ ਜ਼ਿਆਦਾ ਜਿਹੜਾ ਤੁਸੀਂ ਬਹੁਤ ਰਿਪੀਟ ਕੀਤਾ ਹੋਵੇ?
ਹਾਏ ਬੇਟੇ ਮੈਨੂੰ
ਹਾਂ, ਤੁਸੀਂ ਇੱਕ ਵਾਰ ਮੈਨੂੰ ਦੱਸ ਰਹੇ ਸੀ ਵੀ ਤੁਸੀਂ ਉਹ ਜਦੋਂ ਗਾਣਾ ਪਹਿਲੀ ਵਾਰ ਗਾਇਆ ਸੀਗਾ, ਵਿਆਹ ਵਾਲਾ, ਵਿਆਹ ਵਾਲੇ ਦਿਨ ਮਿੱਤਰਾ, ਉਦੋਂ ਉਹ ਸਟੋਰੀ ਸੁਣਾਇਓ।
ਉਹ ਸੁਣਾਓ ਜਦੋਂ ਕਹਿੰਦੇ ਸੀ ਡਰ ਡਰ ਕੇ ਗਾਇਆ ਸੀ ਗੱਡੀ ਸਟਾਰਟ ਕਰਕੇ, ਉਹ ਸੁਣਾਓ। ਵਿਆਹ ਵਾਲੇ ਘਰ 'ਚ ਜਦੋਂ ਗਾਣਾ ਗਾਇਆ ਸੀ ਉਹ ਤੁਸੀਂ।
ਆਹੋ, ਨਹੀਂ ਉਹ ਤਾਂ ਖਾਣਾ ਤਾਂ ਬਾਹਰ ਹੀ ਲੱਗਿਆ ਸੀਗਾ।
ਹਾਂ ਹਾਂ।
ਕੋਈ ਛਿੱਟੀਆਂ ਤੇ ਬੈਠਾ ਸੀ, ਕੋਈ ਕੁਛ ਬੈਠਾ ਸੀ, ਕੋਈ ਇੱਟਾਂ ਤੇ ਬੈਠੇ ਹੋਏ ਸੀਗੇ, ਕੁਰਸੀਆਂ ਤੇ ਬੈਠੇ ਸੀ, ਕੋਈ ਆਪਣੇ ਆਪਣੇ ਕੋਠਿਆਂ ਤੇ, ਬਹੁਤ ਟਰੈਕਟਰਾਂ ਤੇ ਚੜ੍ਹ ਕੇ ਬੈਠੇ ਸੀ। ਉੱਥੇ ਨਾ ਜਿਹੜੇ ਵਿਚਾਰੇ ਬਾਹਰੋਂ ਆਏ ਸੀ ਲੋਕ, ਉਹ ਵਿੱਚ ਥੱਲੇ ਹੀ ਬਹਿ ਜਾਂਦੇ ਹੁੰਦੇ ਸੀ, ਕੋਈ ਉਹਨਾਂ ਦੇ ਉਹ ਨਹੀਂ ਸੀ ਹੁੰਦੀ ਵੀ ਕਿੱਥੇ ਬੈਠੀਏ ਕਿੱਥੇ ਬੈਠੀਏ। ਤੇ ਉਦੋਂ ਜਦੋਂ ਗਾਇਆ ਨਾ, ਉਹ ਚੰਗੇ ਭਲੇ ਬੈਠੇ, ਜਦੋਂ ਕਿਹਾ ਨਾ, ਵਿਆਹ ਵਾਲੇ ਦਿਨ ਮਿੱਤਰਾ ਮੈਂ ਤੈਨੂੰ ਮਿਲੂੰ ਪਹਿਰ ਦੇ ਤੜਕੇ ਵੇ, ਜਦੋਂ ਮੈਂ ਕਿਹਾ ਨਾ ਗੁੱਗੇ, ਤੂੰ ਮੰਨਣਾ ਨਹੀਂ, ਜਿਹੜੇ ਜਿਹੜੇ ਐ ਹੋ ਗਏ ਜਿਵੇਂ ਕਰੰਟ ਲੱਗਿਆ ਹੁੰਦਾ ਥੱਲੇ।
ਹੂੰ।
ਬਹੁਤ ਹੀ ਆਏ।
ਨਹੀਂ, ਤੁਸੀਂ ਕਾਰ ਵੀ ਕਹਿੰਦੇ ਸੀ ਸਟਾਰਟ ਕਰਕੇ ਰੱਖੀ ਸੀ ਵੀ ਜੇ ਗਾਣਾ ਪਾਸ ਹੋ ਗਿਆ ਠੀਕ ਹੈ, ਨਹੀਂ ਤਾਂ ਭੱਜੇ ਆਵਾਂਗੇ। ਵਿਆਹ ਤੇ ਗਾਇਆ ਸੀ ਨਾ ਗਾਣਾ ਤੁਸੀਂ।
ਹਾਂ ਹਾਂ, ਨਹੀਂ ਨਹੀਂ ਨਹੀਂ, ਕਾਰ ਤਾਂ ਸਾਡੇ ਪਿੱਛੇ ਹੀ ਖੜੀ ਹੁੰਦੀ ਸੀ, ਐਸੀ ਕੋਈ ਤਾਂ ਨਹੀਂ, ਐਦਾਂ ਦੀ ਗੱਲ ਨਹੀਂ ਸੀ।
ਹੂੰ ਹੂੰ।
ਉਹ ਮੈਂ ਇਹ ਦੱਸਦੀ ਸੀ ਵੀ ਉਹ ਗਾਣਾ ਜਿਹੜਾ ਮਿਲਿਆ ਸੀ ਸਾਡਾ ਨਾ, ਉਹ ਜਿਹੜਾ ਜਿਹਨੇ ਰਾਈਟਰ ਸੀ ਭੁੱਖਿਆਂ ਵਾਲੀ ਵਾਲਾ ਗੁਰਮੇਲ।
ਹਾਂਜੀ ਹਾਂਜੀ।
ਹਾਂ, ਉਹਨੇ ਨਾ ਜਿੱਧਰ ਮੈਂ ਬੈਠੀ ਸੀ, ਜਿਹੜੀ ਸੀਟ ਵੱਲ, ਉਹ ਮੇਰੀ ਆਦਤ ਸੀ, ਮੈਂ ਸ਼ੀਸ਼ਾ ਖੋਲ੍ਹ ਕੇ ਨਾ ਸਭ ਨੂੰ ਬਾਏ ਬਾਏ ਕਰਦੀ ਹੁੰਦੀ ਸੀ। ਤੇ ਉਹ ਜੋ ਸ਼ੀਸ਼ੇ ਚੋਂ ਨਾ ਉਹਨੇ ਨਾ, ਨੇੜੇ ਤਾਂ ਵਿਚਾਰਾ ਆਇਆ ਨਹੀਂ, ਹੁਣ ਤਾਂ ਗੁਜ਼ਰ ਗਿਆ ਵਿਚਾਰਾ। ਹਾਂ, ਬਹੁਤ ਅੱਛੇ ਉਹਦੇ ਵੀ ਗੀਤ ਹੁੰਦੇ ਸੀ।
ਹੂੰ ਹੂੰ ਹੂੰ।
ਤੇ ਉਹਨੇ ਨਾ ਕਾਗਜ਼ ਕਰਕੇ ਨਾ ਮੇਰੇ ਉੱਤੇ ਐ ਐ ਚਲਾ ਕੇ ਮਾਰਿਆ ਤੇ ਮੇਰੇ ਇੱਥੇ ਵੱਜਿਆ। ਹਾਏ, ਮੈਂ ਕਿਹਾ ਆਹ ਕੀ ਹੈ? ਮੈਂ ਚੱਕ ਕੇ ਭਾਜੀ ਵੱਲ ਸਿੱਟਤਾ। ਭਾਜੀ ਏਦਾਂ ਨਾਲ ਹੀ ਬੈਠੇ ਸੀ ਮੇਰੇ। ਤੇ ਜਦੋਂ ਪੜਿਆ, ਪਹਿਲਾਂ ਤਾਂ ਭਾਜੀ ਔਖੇ ਜਿਹੇ ਹੋਏ ਵੀ ਇਹ ਕੀ ਹੈ, ਸ਼ਰਾਰਤ ਕੀਤੀ ਕਿਸੇ ਨੇ, ਹੈ ਨਾ।
ਹੂੰ ਹੂੰ ਹੂੰ।
ਫਿਰ ਜਦੋਂ ਦੇਖਿਆ ਵੀ ਕੋਈ ਨਹੀਂ ਗੀਤ ਲਿਖਿਆ ਹੈ, ਫਿਰ ਜਦੋਂ ਪੜ੍ਹਿਆ ਵੀ, ਫਿਰ ਪਰਖ ਬਥੇਰੀ ਸੀ ਭਾਜੀ ਨੂੰ ਗੀਤ ਦੀ। ਹਾਂ ਹਾਂ, ਫਿਰ ਉਹ ਕਾਫੀ ਗੀਤ ਉਹਦੇ ਗੀਤ ਗਾਏ ਗਏ ਗਾਣੇ।
ਹੂੰ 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 ਹੂੰ। ਅੱਛਾ।
ਐਦਾਂ ਸੀ। ਮੈਂ ਤਾਂ ਆਪ ਡਰ ਗਈ, ਮੈਂ ਕਿਹਾ ਕਿਹੜਾ ਲਵ ਲੈਟਰ ਜਿਹਾ ਫੜਾ ਗਿਆ।
ਠੀਕ ਹੈ, ਠੀਕ ਹੈ।
ਹਾਏ ਹਾਏ,
ਠੀਕ ਹੈ।
ਹੋਰ ਮੇਰਾ ਨਾ ਗਲਾ ਖੁਸ਼ਕ ਹੋ ਗਿਆ।
ਓਕੇ। ਠੀਕ ਹੈ ਜੀ, ਚਲੋ ਓਕੇ ਜੀ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਫਿਰ ਇੱਕ ਵਾਰ ਆਪਣੇ ਸਟਾਈਲ 'ਚ।
ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਹੁਣ ਇਹ ਵੀਡੀਓ ਦੇਖ ਰਹੇ ਹੋ, ਇਹਦਾ ਮਤਲਬ ਤੁਸੀਂ ਮੇਰੀਆਂ ਤੇ ਮੇਰੀ ਮਦਰ ਦੀਆਂ ਗੱਲਾਂ ਬਾਤਾਂ ਜ਼ਰੂਰ ਸੁਣੀਆਂ। ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗੱਲਾਂ ਬਾਤਾਂ ਕਿੱਦਾਂ ਲੱਗੀਆਂ। ਐਦਾਂ ਦੀਆਂ ਹੋਰ ਪੁਰਾਣੀਆਂ ਪੁਰਾਣੀਆਂ ਗੱਲਾਂ ਲੈ ਕੇ ਅਸੀਂ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਸਾਹਮਣੇ, ਪਰ ਪਲੀਜ਼ ਪਹਿਲਾਂ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਇਹ ਵੀਡੀਓ, ਸਾਡੀਆਂ ਇਹ ਗੱਲਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। Thank you so much.